ਫਰੈਂਡਸ, ਮੇਰੇ ਡੈਡੀ ਪਗੜੀ ਬੰਨ੍ਹ ਰਹੇ ਨੇ, ਪਰ ਡੈਡੀ ਨੇ ਅੱਜ ਤੱਕ ਕਦੀ ਪੌਣੀ ਨਹੀਂ ਕਰਾਈ, ਬਿਨਾ ਪੌਣੀ ਤੋਂ ਪੱਗ ਬੰਨ੍ਹ ਲੈਂਦੇ ਨੇ। ਪਾਪਾ, ਪੌਣੀ ਦੀ ਲੋੜ ਨਹੀਂ ਪੈਂਦੀ ਆਪ ਨੂੰ? ਅੱਛਾ।
ਆਹ ਦੋ ਉਂਗਲਾਂ ਦਾ ਹਿਸਾਬ ਹੁੰਦਾ।
ਅੱਛਾ।
ਅੰਗੂਠਾ ਤੇ ਉਂਗਲ ਦਾ ਇਹੋ ਪੱਗ ਬੰਨ੍ਹਦਾ।
ਪਾਪਾ, ਮੈਂ ਪੌਣੀ ਤੋਂ ਬਿਨਾ ਮੇਰੇ ਤੋਂ ਬੰਨੀ ਨਹੀਂ ਜਾਂਦੀ ਪੱਗ, ਤੁਸੀਂ ਬਿਨਾ ਪੌਣੀ ਤੋਂ ਬੰਨ੍ਹ ਦਿੰਦੇ ਹੋ ਪੱਗ।
ਬਿਨਾਂ ਪੱਗਾਂ ਪੌਣੀ ਤੋਂ, ਬਿਨਾਂ ਸ਼ੀਸ਼ੇ ਤੋਂ।
ਬਿਨਾਂ ਸ਼ੀਸ਼ੇ ਤੋਂ ਵੀ ਬੰਨ੍ਹ ਲੈਂਦੇ ਹੋ?
ਹਾਂ। ਆਹ ਵਾਲਾ ਦੋ।
ਪਾਪਾ, ਤੁਹਾਡੇ ਵਾਲਾ ਫੋਨ ਦਿਓ।
ਇੱਕ ਮਿੰਟ।
ਚਲ ਆ ਜਾ।
पापा, देख, मैं तेरे बच्चे का क्या हाल कर रहा हूँ। तूने मुझे मारा था, अब मैं इसको भी मार दूंगा।
ਕੋਈ ਚਸ਼ਮਾ ਪਾ ਕੇ ਲਾ ਮੋਬਾਈਲ। ਇੱਕ ਮਿੰਟ, ਮੈਨੂੰ ਸੁੱਕਣ ਚਾਹੀਏ। ਹੋ ਗਈ।
लड्डू, क्या कर रहा है बच्चे?
मैं इसके बच्चे को मार डालूंगा।
ना बच्ची, चल।
मर गया ये अब। अब ये जिंदा नहीं होएगा। हा हा हा। नहीं।
ਔਰ ਤੁਸੀਂ ਦੋ ਦੋ ਢਾਈ ਮਿੰਟ 'ਚ ਪੱਗ ਬੰਨ੍ਹ ਦਿੱਤੇ। ਵਾਹ ਵਾਹ ਵਾਹ। ਤੇ ਨੀਚੇ ਪੰਜਾਹ ਵੀ ਨਹੀਂ ਬੰਨ੍ਹਦੇ?
ਵੱਧ ਗਈ ਨਾ?
ਹਾਂ ਹਾਂ ਹਾਂ।
ਹਾਂ ਦੋਸਤੋ, ਦੱਸੋ ਕਿਹੋ ਜਿਹੀ ਕ- ਪੱਗ ਬੰਨ੍ਹੀ ਆ, ਕਮੈਂਟ ਕਰਕੇ ਮੈਨੂੰ ਦੱਸਣਾ, ਠੀਕ ਹੈ? Thank you. ਹਾਂ, ਕਿੱਥੇ ਆ ਉਹ ਕੁਰਸੀ, ਕਿੱਥੇ ਆ?